ਇਹ ਸ਼ਿਵ ਦਾ ਹੀ ਹੈ ਜੀ ਗੀਤ।
ਅੱਛਾ ਜੀ, ਪਲੀਜ਼।
ਕੁਝ ਰੁੱਖ ਮੈਨੂੰ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ,
ਵੈਰੀ ਗੁੱਡ, ਬਹੁਤ
ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ,
ਬਹੁਤ ਖੂਬ, ਬਹੁਤ ਖੂਬ।
ਜੀਓ ਜੀਓ ਜੀਓ।
ਕੁਝ ਰੁੱਖ ਲੱਗਦੇ ਮਾਵਾਂ,
ਵੈਰੀ ਗੁੱਡ, ਬਹੁਤ ਵਧੀਆ।
ਓਏ ਹੋਏ,
ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ,
ਜੀਓ ਪਾ ਜੀਓ ਜੀਓ।
ਕੁਝ ਰੁੱਖ ਲੱਗਦੇ ਮਾਵਾਂ,
ਬਹੁਤ ਖੂਬ।
ਜੀਓ ਜੀਓ ਜੀਓ
ਕੁਝ ਰੁੱਖ ਨੂੰਹਾਂ ਧੀਆਂ ਲੱਗਦੇ,
ਓਏ ਓਏ
ਬਹੁਤ ਖੂਬ, ਬਹੁਤ ਖੂਬ।
ਕੁਝ ਰੁੱਖ ਵਾਂਗ ਭਲਾ,
ਬਹੁਤ ਖੂਬ।
ਕੁਝ ਰੁੱਖ ਮੇਰਾ ਜੀ ਕਰਦਾ ਏ, ਮੈਂ ਕੁੱਛੜ ਚੁੱਕ ਖਿਡਾਵਾਂ।
ਬਹੁਤ ਵਧੀਆ, ਵੈਰੀ ਗੁੱਡ।
ਕੁਝ ਰੁੱਖ ਮੇਰਾ ਜੀ ਕਰਦਾ ਏ, ਮੈਂ ਕੁੱਛੜ ਚੁੱਕ ਖਿਡਾਵਾਂ।
ਭਾਜੀ ਜੀਓ। ਵਾਹ ਭਾਜੀ, ਵਾਹ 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 ਵਾਹ।
ਕੁਝ ਰੁੱਖ ਮੇਰੇ ਉਹ ਦਾਦੇ ਵਾਕਣ, ਜਿਉਂ ਪੱਤਰ ਟਾਵਾਂ ਟਾਵਾਂ,
ਦੇਖੋ ਭਾਈ ਸ਼ਾਇਦ ਕੀ ਲੱਗਿਆ।
ਪੱਤਰ ਟਾਵਾਂ ਟਾਵਾਂ।
ਚਾਰੇ ਜੁਗ ਚਾਰੇ ਦੁਨੀਆ ਜੀਓ।
10:45।
ਕੁਝ ਰੁੱਖ ਮੇਰੀ ਦਾਦੀ ਵਰਗੇ,
ਬਹੁਤ ਗਹਿਰਾ।
ਕੁਝ ਰੁੱਖ ਮੇਰੀ ਦਾਦੀ ਵਰਗੇ, ਜੋ ਚੂਰੀ ਪਾਵਣ ਕਾਵਾਂ।
ਬਹੁਤ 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 ਵਧੀਆ।
ਕੁਝ ਰੁੱਖ ਮੇਰੇ
ਬਹੁਤ ਖੂਬ, ਬਹੁਤ ਬਹੁਤ ਖੂਬ।
ਕੁਝ ਰੁੱਖ ਮੇਰੇ ਯਾਰਾਂ ਵਰਗੇ,
ਬਹੁਤ ਖੂਬ। ਕਹਿ
ਹਾਂਜੀ ਭਾਜੀ।
ਮੈਂ ਚੁੰਮਾ ਤੇ ਗਲ ਲਾਵਾਂ,
ਤੇ ਲਾਵਾ।
ਹਾਏ ਓਏ, ਹਾਏ ਹਾਏ
ਕਹਿ ਕਹਿ
ਚੁੰਮਾ ਤੇ।
ਗਾਲ ਲਾਵਾ।
ਵਾਹ, ਕੀ ਬਾਤ।
ਇਹ ਦਾਦੀ ਦੀ ਗੱਲ, ਇੱਕ ਮਾਂ ਦੀ ਗੱਲ।
ਓਏ ਹੋਏ,
ਮੈਨੂੰ ਇੱਕ ਸ਼ੇਰ ਚੇਤੇ ਆ ਗਿਆ, ਕਿਸੇ ਨੇ ਲਿਖਿਆ, ਕਹਿੰਦਾ, ਚੱਠਾ ਸਾਹਿਬ ਸੁਣਿਓ ਜ਼ਰਾ, ਜੋਜ ਭਾਜੀ, ਚੀਮਾ ਸਾਹਿਬ,
ਨਹੀਂ।
thank you sir, thank you.
ਨਿੱਕੇ ਹੁੰਦਿਆਂ ਲੜਦੇ ਸਾਂ।
ਓਏ ਹੋਏ
ਵਧੀਆ ਵਧੀਆ ਗੱਲ ਇੱਕ ਕਰਨ ਲੱਗਾ, ਕਿਉਂਕਿ ਵਧੀਆ ਤੁਸੀਂ ਬੈਠੇ ਸਾਰੇ। ਨਿੱਕੇ ਹੁੰਦਿਆਂ ਲੜਦੇ ਸਾਂ, ਮਾਂ ਮੇਰੀ ਹੈ, ਮਾਂ ਮੇਰੀ ਹੈ।
ਓਏ ਹੋਏ, ਆ ਮੇਰੀ ਮਾਂ, ਮੇਰੀ ਮਾਂ,
ਨਿਆਣੇ ਕਹਿੰਦੇ ਨਾ, ਮੇਰੀ ਆ ਮੰਮੀ, ਮੇਰੀ ਆ ਮੰਮੀ।
ਇਦਾਂ ਹੀ ਹੁੰਦਾ ਸੀ, ਇਦਾਂ ਹੀ ਹੁੰਦਾ ਸੀ।
ਕਾਲਮ ਸਾਹਿਬ, ਨਿੱਕੇ ਹੁੰਦਿਆਂ ਲੜਦੇ ਸਾਂ, ਜੋੜ ਬਾਜੀ, ਮਾਂ ਮੇਰੀ ਹੈ, ਮਾਂ ਮੇਰੀ ਹੈ, ਵੱਡੇ ਹੋ ਕੇ ਲੜਦੇ ਹਾਂ, ਉਹ ਮਾਂ ਤੇਰੀ ਹੈ, ਮਾਂ ਤੇਰੀ।
ਬਹੁਤ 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 ਖੂਬ।
ਕਿਉਂ ਜੀ?
ਕਹਿ ਬਾਲ ਸਾਹਿਬ, ਕਹਿ
ਮਰ ਗਿਆ, ਮਰ ਗਿਆ।
ਬਾਲ ਸਾਹਿਬ, ਗੋਲਡ ਮੈਡਲ। ਕਹਿ ਕਹਿ, ਇਹ ਤੋਂ ਉੱਪਰ ਕੁਛ ਨਹੀਂ
ਭਾਜੀ, ਪਰ
ਹੈ।
ਇਹ ਗੱਲਾਂ ਹੁੰਦੀਆਂ
ਹੁੰਦੀਆਂ।
ਇਹ ਸੱਚਾਈ ਹੈ, ਸੱਚਾਈ ਆ, ਸੱਚਾਈ।
ਹੁੰਦੀਆਂ, ਸਾਡਾ ਵਾਪਰ ਰਹੀਆਂ ਇਹਦੇ।
ਹਾਂ
ਇੱਥੇ ਆਉਣੇ ਅਸੀਂ, ਸਾਡੇ ਬੈਠੇ ਉੱਤੇ ਕਹਿੰਦੇ ਕੋਈ ਗੱਲ ਨਹੀਂ, ਬਸ।
ਹਾਂ
ਉਹ ਕਹਿੰਦੇ ਉਹ ਮਾਂ ਤੇਰੀ ਆ, ਪੇਟ ਤੇਰਾ ਸੀ, ਤੇਰੇ ਪਾਸ ਤੇਰੀ ਕੋਠੀ ਬਣਾਈ ਸੀ।
ਹਾਂ ਹਾਂ।
ਆਇਓ ਰੱਬਾ, ਮਰ ਜਾਵਾਂ।
ਨਿੱਕੇ ਹੁੰਦਿਆਂ ਲੜਦੇ ਸਾਂ, ਮਾਂ ਮੇਰੀ ਹੈ, ਮਾਂ ਮੇਰੀ ਹੈ, ਵੱਡੇ ਹੋ ਕੇ ਲੜਦੇ ਹਾਂ, ਉਹ ਮਾਂ ਤੇਰੀ ਹੈ, ਮਾਂ
ਓਏ
ਮਾਂ ਤੇਰੀ,
ਤੇਰੀ।
ਕਹਿ
ਤੂੰ ਸੰਭਾਲ ਉਹਨੂੰ।
ਕਿਉਂ ਜੀ ਬੈਂਸ ਸਾਹਿਬ?
ਕਹਿ
ਵਾਹ ਜੀ ਵਾਹ, ਵਾਹ ਜੀ। ਅੱਛਾ, ਹੁਣ ਕੀ ਭੋਗ ਪਾਉਣਾ?
ਇੱਕ ਰੁੱਖ ਮੇਰੀ ਦਾਦੀ, ਉਹ ਤਾਂ ਦਾਦੀ ਵਿੱਚੋਂ ਮੈਨੂੰ ਮਾਂ ਦਾ ਸ਼ੇਰ ਚੇਤੇ ਆ
ਅੱਛਾ, ਸੌਰੀ ਸੌਰੀ ਸੌਰੀ, ਮਾਫ ਕਰ, ਮਾਫ ਕਰ।
ਨਹੀਂ, ਬਹੁਤ ਕੋਈ ਗੱਲ ਨਹੀਂ।
ਗਿਆ। ਇੱਕ ਰੁੱਖ ਮੇਰੀ ਦਾਦੀ ਵਰਗੇ,
ਜਾਣਾ ਹੀ ਨਹੀਂ ਆਪਾਂ, ਅੱਛਾ, ਜਾਣਾ ਕਦੋਂ ਆਪਾਂ? ਮਰਨਾ ਉਹ ਮਰ ਲੋੜ ਵੀ ਨਹੀਂ।
ਇੱਕ ਰੁੱਖ ਮੇਰੀ ਦਾਦੀ ਵਰਗੇ।
ਭਾਜੀ ਇੱਕ ਮਿੰਟ
ਕਰਨੈਲ ਜੀ।
ਸੌਰੀ ਸੌਰੀ, ਮੈਂ ਆ ਗਿਆ ਪਾਲ।
ਬੇਟਾ ਨਾ, ਇੱਕ ਮਿੰਟ ਬਈ ਸਹਿ ਲੈ। ਇੱਕ ਰੁੱਖ, ਇੱਕ ਮਿੰਟ, ਇੱਕ ਰੁੱਖ, ਇਹ ਵਿਸ਼ਾਲ ਹੋਣਾਂ ਦੀ ਵੀ ਸਿਫਾਰਸ਼ ਹੈ, ਸੁਣੋ ਧਿਆਨ।
ਭਾਜੀ ਬੈਂਸ ਸਾਹਿਬ। ਵਿਸ਼ਾਲ।
ਇੱਕ ਰੁੱਖ ਮੇਰੀ ਦਾਦੀ ਵਰਗੇ, ਜੋ ਚੂਰੀ ਪਾਵਣ ਕਾਵਾਂ।
ਨਹੀਂ ਨਹੀਂ ਸਰ, ਬਸ ਕੋਈ ਮੁਕਾਬਲਾ
ਕੁਝ ਰੁੱਖ ਮੇਰੇ
ਜੀ ਪਾਲ
ਯਾਰਾਂ ਵਰਗੇ, ਮੈਂ ਚੁੰਮਾ ਤੇ ਗਲ ਲਾਵਾਂ, ਚੁੰਮਾ ਤੇ ਗਲ।
ਵਾਹ ਵਾਹ ਸਰ, ਐਕਸੀਲੈਂਟ।
ਆਖਰੀ ਆਖਰੀ ਉਹ ਕਹਿੰਦਾ ਸੂਦ ਸਾਹਿਬ,
ਸੁਣ ਕੇ ਬਈ ਗੱਲ ਸੁਣ ਕੇ।
ਹਾਂਜੀ।
ਬਾਕੀ ਸਾਰੇ ਕੁਝ ਰੁੱਖ, ਅਖੀਰ ਤੇ ਕਹਿੰਦਾ ਇੱਕ ਮੇਰੀ ਮਹਿਬੂਬਾ ਵਾਕਣ।
ਓਏ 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 ਓਏ
ਹਾਂਜੀ।
ਕੱਲ ਨੂੰ ਸੋਮਵਾਰ ਆ।
ਨਾਲੇ ਬੇੜੀ ਬੇੜੀ ਤਾਂ ਇੱਥੇ ਹੀ ਬਹਿਣੀ ਆ ਕੇ।
ਓਏ ਹੋਏ ਹੋਏ ਹੋਏ,
ਮੈਂ ਇੱਕ ਮੇਰੀ ਮਹਿਬੂਬਾ ਵਾਕਣ, ਉਹ ਕਹਿੰਦਾ ਨਾ ਕਾਹਲੋਂ ਸਾਹਿਬ, बेवफा कहकर बुलाया तो बुरा मान गए,
ਉਹ ਗੱਲ ਤਾਂ ਉੱਥੇ ਹੋਣੀ ਹੈ। ਓਏ ਹੋਏ, ਫੇਰ ਓਏ ਹੋਏ ਹੋਏ ਹੋਏ,
बेवफा कहकर बुलाया तो बुरा मान गए, तज़किरा गैर का आया तो बुरा मान गए, उनकी तो हर रात गुजरती है दिवाली की तरह, हमने एक दीप जलाया तो बुरा मान गए।
ਜੀ ਜੀ ਜੀ, ਹਾਂ, ਓਏ ਹੋਏ
ਬਹੁਤ ਵਧੀਆ।
उनकी तो हर रात गुजरती है दिवाली की तरह, हमने एक दीप जलाया तो बुरा।
ਓਏ ਹੋਏ ਹੋਏ,
ਬੈਂਸ ਸਾਹਿਬ।
ਇੱਕ ਮੇਰੀ ਮਹਿਬੂਬਾ ਵਾਕਣ, ਓ ਮਿੱਠਾ ਅਤੇ ਦੁਖਾਵਾਂ।
ਓਏ ਓਏ ਹੋਏ, ਜੀਓ ਪਾਲ ਜੀ ਜੀਓ
ਇੱਕ ਮੇਰੀ ਮਹਿਬੂਬਾ ਵਾਕਣ, ਮਿੱਠਾ ਅਤੇ ਦੁਖਾਵਾਂ,
ਓਏ ਹੋਏ, ਮਜ਼ਾ ਆ ਗਿਆ।
ਜੀਓ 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 ਜੀਓ।
ਪਰ ਕੁਝ ਰੁੱਖ ਮੇਰਾ ਕੁਝ ਰੁੱਖ ਮੇਰਾ ਜੀ ਕਰਦਾ ਏ, ਮੈਂ ਚੁੰਮਾ ਤੇ ਮਰ ਜਾਵਾਂ, ਚੁੰਮਾ।
ਤੇ
Very good.
ਚੁੰਮਾ।